ਸ਼ੈਮਰੌਕ ਇੰਟਰਨੈਸ਼ਨਲ ਸਕੂਲ ਨੇ ਆਪਣਾ ਅੱਠਵਾਂ ਸਾਲਾਨਾ ਦਿਵਸ ਬਹੁਤ ਉਤਸ਼ਾਹ ਤੇ ਸ਼ਾਨੋ ਸ਼ੌਕਤ ਨਾਲ ਮਨਾਇਆ, ਜਿਸ ਵਿੱਚ ਵਿਦਿਆਰਥੀਆਂ, ਮਾਪਿਆਂ ਅਤੇ ਸਤਿਕਾਰਯੋਗ ਮਹਿਮਾਨਾਂ ਨੂੰ ਪ੍ਰਾਪਤੀਆਂ, ਸੱਭਿਆਚਾਰ ਅਤੇ ਪ੍ਰੇਰਣਾ ਦੀ ਇੱਕ ਸ਼ਾਮ ਲਈ ਇਕੱਠਾ ਕੀਤਾ ਗਿਆ। ਇਸ ਸਮਾਗਮ ਦੀ ਸ਼ੋਭਾ ਸ਼੍ਰੀ ਜਸਵਿੰਦਰ ਸਿੰਘ ਬਿਰਦੀ, ਡੀਆਈਜੀ ਬੀਐਸਐਫ ਗੁਰਦਾਸਪੁਰ ਸਰਕਲ ਨੇ ਪ੍ਰਾਪਤ ਕੀਤੀ, ਜਿਨ੍ਹਾਂ ਨੇ ਮੁੱਖ ਮਹਿਮਾਨ ਵਜੋਂ ਸੇਵਾ ਨਿਭਾਈ। ਡਾਕਟਰ ਦੀਪਕ ਭਗਤ, ਕਮਿਸ਼ਨਰ ਸੀਜੀਐਸਟੀ ਜਲੰਧਰ, ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਲਈ ਵੱਖ-ਵੱਖ ਖੇਤਰਾਂ ਦੇ ਕਈ ਹੋਰ ਪਤਵੰਤੇ ਵੀ ਮੌਜੂਦ ਸਨ। ਜਸ਼ਨ ਦੀ ਸ਼ੁਰੂਆਤ ਸਰਸਵਤੀ ਵੰਦਨਾ ਨਾਲ ਹੋਈ, ਜਿਸ ਤੋਂ ਬਾਅਦ ਇੱਕ ਸ਼ਾਨਦਾਰ ਸੱਭਿਆਚਾਰਕ ਪ੍ਰੋਗਰਾਮ ਹੋਇਆ, ਜਿਸ ਵਿੱਚ ਸ਼ੈਮਰੋਕ ਦੇ ਵਿਦਿਆਰਥੀਆਂ ਦੀ ਅਥਾਹ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ ਗਿਆ। ਦਰਸ਼ਕਾਂ ਨੇ ਕਈ ਤਰ੍ਹਾਂ ਦੇ ਪ੍ਰਦਰਸ਼ਨਾਂ ਦਾ ਆਨੰਦ ਮਾਣਿਆ, ਜਿਵੇਂ ਕਿ ਆਰਮੀ ਐਕਟ ਸਕਿਟ ਅਤੇ ਮਾਈਮ, ਵੱਖ-ਵੱਖ ਭਾਰਤੀ ਰਾਜਾਂ ਦੀ ਨੁਮਾਇੰਦਗੀ ਕਰਨ ਵਾਲੇ ਨਾਚ, ਗਿੱਧਾ ਅਤੇ ਭੰਗੜਾ, ਜੋ ਸ਼ਾਮ ਦੇ ਸ਼ੋਅ ਸਟਾਪਰ ਵਜੋਂ ਉੱਭਰਿਆ। ਰੰਗੀਨ ਪੇਸ਼ਕਾਰੀਆਂ ਵਿਦਿਆਰਥੀਆਂ ਦੀ ਸਿਰਜਣਾਤਮਕਤਾ ਅਤੇ ਸੱਭਿਆਚਾਰਕ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਲਈ ਸਕੂਲ ਦੀ ਵਚਨਬੱਧਤਾ ਨੂੰ ਦਰਸਾਉਂਦੀਆਂ ਸਨ। ਇਨਾਮ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿੱਥੇ ਵਿਦਿਆਰਥੀਆਂ ਨੂੰ ਅਕਾਦਮਿਕ ਖੇਤਰ ਵਿੱਚ ਉੱਤਮਤਾ ਅਤੇ ਵੱਖ-ਵੱਖ ਵਿਸ਼ੇਸ਼ ਸ਼੍ਰੇਣੀਆਂ, ਜਿਵੇਂ ਕਿ ਸਰਵੋਤਮ ਨੇਤਾ, ਸਰਵੋਤਮ ਹਾਜ਼ਰੀ, ਖੇਡਾਂ ਅਤੇ ਅਨੁਸ਼ਾਸਨ ਅਤੇ ਹੋਰ ਬਹੁਤ ਸਾਰਿਆਂ ਲਈ ਸਨਮਾਨਿਤ ਕੀਤਾ ਗਿਆ। ਪੁਰਸਕਾਰ ਪ੍ਰਾਪਤ ਕਰਨ ਵਾਲਿਆਂ ਨੂੰ ਉਹਨਾਂ ਦੇ ਸਮਰਪਣ ਅਤੇ ਨਿਰੰਤਰ ਮਿਹਨਤ ਲਈ ਪ੍ਰਸ਼ੰਸਾ ਕੀਤੀ ਗਈ। ਆਪਣੇ ਸੰਬੋਧਨ ਵਿੱਚ ਡੀਆਈਜੀ ਸ਼੍ਰੀ ਜਸਵਿੰਦਰ ਸਿੰਘ ਬਿਰਦੀ ਨੇ ਸਕੂਲ ਪ੍ਰਬੰਧਨ ਦਾ ਧੰਨਵਾਦ ਕੀਤਾ ਕਿ ਉਹਨਾਂ ਨੂੰ ਅਜਿਹੇ ਯਾਦਗਾਰੀ ਜਸ਼ਨ ਵਿੱਚ ਸੱਦਾ ਦਿੱਤਾ ਗਿਆ। ਉਹਨਾਂ ਨੇ ਵਿਦਿਆਰਥੀਆਂ ਨੂੰ ਖੁਸ਼ਹਾਲ, ਅਨੁਸ਼ਾਸਿਤ ਅਤੇ ਸਫਲ ਜੀਵਨ ਜਿਉਣ ਲਈ ਕੀਮਤੀ ਸੁਝਾਅ ਸਾਂਝੇ ਕਰਕੇ ਉਤਸ਼ਾਹਿਤ ਕੀਤਾ। ਉਹਨਾਂ ਨੂੰ ਵੱਡੇ ਸੁਪਨੇ ਦੇਖਣ ਅਤੇ ਇਮਾਨਦਾਰੀ ਨਾਲ ਕੰਮ ਕਰਨ ਲਈ ਪ੍ਰੇਰਿਤ ਕੀਤਾ।
ਮੈਂ ਸਵਰਨ ਸਰੰਗਲ, ਚੇਅਰਮੈਨ ਸ਼ੈਮਰੌਕ ਇੰਟਰਨੈਸ਼ਨਲ ਸਕੂਲ ਦੀਨਾਨਗਰ ਤੋਂ। ਮੈਂ ਡੀਆਈਜੀ ਸਾਹਿਬ ਦਾ ਔਰ ਅ, दीपक भगत जी ਦਾ, जॉइंट कमिश्नर जो पंजाब के हैं, उनका बहुत बहुत धन्यवाद करता हूं, जिन्होंने अपना कीमती वक्त निकाल के हमारे समारोह में शिरकत की है। धन्यवाद, thank you.
आज बड़ी खुशी की बात है कि हम शैमरॉक इंटरनेशनल स्कूल, जो कि अपना एनुअल डे मना रहा है, उसका हिस्सा बन के मेरे को बड़ा गर्व हो रहा है, बड़ी खुशी हो रही है। शैमरॉक इंटरनेशनल स्कूल के बच्चे और स्टाफ बहुत टैलेंटेड है। जो कल्चर प्रोग्राम दिखाया गया, उसमें उन्होंने बड़ा अच्छा अपने हुनर का मुजाहरा किया है और बच्चे और स्टाफ बहुत मेहनती है। मैनेजमेंट इन्होंने अच्छा जो छोटे छोटे ਜਿਹੇ ਟਾਈਮ ਦੇ ਵਿੱਚ ਹੀ- में ही बहुत अच्छी प्रोग्रेस कर ली है और मैं भगवान के आगे प्रार्थना करता हूँ, ये जो स्कूल है, आने वाले टाइम में दिन दुगनी रात चौगनी तरक्की करे और बच्चों को जो रोशनी की तरफ लेके जाने का इन्होंने बीड़ा उठाया है, उसमें भगवान इनको कामयाबी दे। बस।